ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਜੀ ਪਿੰਡ ਖਾਸੇ, ਠੀਕ ਹੈ ਜੀ, ਡਾਕਟਰ ਅਮਨਦੀਪ ਸਿੰਘ ਜੀ ਉਹਨਾਂ ਵੱਲ, ਤੇ ਜਿਹੜੇ ਅੱਗੇ ਆਪਾਂ ਤੁਹਾਨੂੰ ਉਹਨਾਂ ਦੇ ਬਰੀਡਰ ਕਬੂਤਰਾਂ ਦਾ ਸ਼ੌਂਕ ਕਰਾਇਆ ਜੀ, ਹੁਣ ਆਪਾਂ ਤੁਹਾਨੂੰ ਉਹਨਾਂ ਦੇ ਪਰਵਾਜੀ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ ਜੀ। ਤੇ ਕਾਫੀ ਟਾਈਮ ਤੋਂ ਭਾਈ ਹੁਣਾਂ ਦਾ, ਠੀਕ ਹੈ ਜੀ, ਆਪਣਾ ਪ੍ਰੇਮ ਪਿਆਰ ਹੈਗਾ ਵਾ, ਹੋ ਗਏ ਮਤਲਬ ਚਾਰ ਪੰਜ ਸਾਲ ਉਦੋਂ ਦਾ ਪ੍ਰੇਮ ਪਿਆਰ ਬਣਿਆ ਵਾ। ਤੇ ਡਾਕਟਰ ਸਾਹਿਬ ਹੈਗੇ ਆ ਤੇ ਇਹਨਾਂ ਦਾ ਟਾਈਮ ਜਿਹੜਾ ਘੱਟ ਲੱਗਦਾ ਵਾ, ਤੇ ਸੋ ਅੱਜ ਇਹ ਥੋੜ੍ਹੇ ਫ੍ਰੀ ਹੈਗੇ ਤੇ ਭਾਈ ਹੁਣੀ ਕਹਿੰਦੇ ਆਜੋ ਵੀਡੀਓ ਬਣਾ ਲੈਂਦੇ ਆਪਾਂ। ਤੇ ਅੱਜ ਆਪਾਂ ਆਏ ਆ ਜੀ, ਤੇ ਇਹਨਾਂ ਦੇ ਜਿਹੜੇ ਕਬੂਤਰ ਆ ਉਹਨਾਂ ਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਹਾਂ। ਬਾਕੀ ਬਰੀਡਰਾਂ ਦਾ ਤੇ ਆਪਾਂ ਤੁਹਾਨੂੰ ਕਰਾਤਾ ਵਾ, ਹੁਣ ਤੁਹਾਨੂੰ ਜਿਹੜੇ ਪਰਵਾਜੀ ਕਬੂਤਰ ਆ ਜਿਵੇਂ ਕਿ ਆਹ ਵਾ, ਤੇ ਇਹਨਾਂ ਦੇ ਦੋਸਤੋ ਅੱਗੇ ਵੀ ਆਪਾਂ ਜਿਵੇਂ ਕਿ ਵੀਡੀਓ 'ਚ ਦੱਸਿਆ ਸੀ, ਤੇ ਇਹਨਾਂ ਦਾ ਟਾਈਮ ਬਹੁਤ ਜ਼ਿਆਦਾ ਘੱਟ ਹੁੰਦਾ ਵਾ, ਤਕਰੀਬਨ ਮਤਲਬ ਕਿ ਦਿਨੇ ਨਿਕਲਦੇ ਆ ਤੇ ਸ਼ਾਮ ਨੂੰ ਹੋ ਸਕਦਾ ਵਾ ਨੌ ਦਸ ਵਜੇ ਜਿਹੜੇ ਘਰੇ ਆਉਂਦੇ ਆ, ਠੀਕ ਹੈ ਜੀ। ਤੇ ਇਹਨਾਂ ਕੋਲ ਟਾਈਮ ਘੱਟ ਹੋਣ ਦੇ ਕਾਰਨ ਜਿਹੜਾ ਵਾ ਸ਼ੌਂਕ ਆਪਣਾ ਬਸ ਇਹਨਾਂ ਸ਼ੌਂਕ ਹੀ ਰੱਖਿਆ ਵਾ, ਸ਼ੌਂਕ ਦਾ ਵੀ ਰੱਖੇ ਆ। ਤੇ ਲਾਗੇ ਇਹਨਾਂ ਦੀ ਟੈਂਕੀ ਆ, ਠੀਕ ਹੈ, ਉੱਧਰ ਜਿਹੜੇ ਕਬੂਤਰ ਕਬਾਤਰ ਆ ਗਏ ਆਪਣੇ ਆਪ ਇਹਨਾਂ ਦੇ ਬਹਿ ਬੂ ਜਾਂਦੇ, ਤੇ ਉਹੀ ਇਹ ਫੜਦੇ ਆ ਫੜਨ ਦਾ। ਬਾਕੀ ਇਹਨਾਂ ਕੋਲ ਬਹੁਤ ਹੀ ਵਧੀਆ ਰਿਜ਼ਲਟ ਜਿਹੜੇ ਜੋੜੇ ਸੀ ਜੇ, ਤੇ ਉਹਨਾਂ ਦੇ ਜਿਹੜੇ ਬੱਚੇ ਆ, ਤੇ ਹੁਣ ਭਾਈ ਹੁਣੀ ਤੁਹਾਨੂੰ ਜਿਹੜੇ ਸ਼ੌਂਕ ਕਰਾਉਂਦੇ ਆ। ਲਓ ਜੀ, ਇਹ ਨੇ ਆਪਣੇ ਡਾਕਟਰ ਸਾਹਿਬ ਜੀ, ਡਾਕਟਰ ਅਮਨਦੀਪ ਸਿੰਘ ਜੀ ਖਾਸੇ ਤੋਂ ਜੀ। ਤੇ ਇਹ ਹੁਣ ਜਿਹੜੇ ਤੁਹਾਨੂੰ ਆਪਣੇ ਕਬੂਤਰਾਂ ਦੇ ਸ਼ੌਂਕ ਕਰਾਉਂਦੇ, ਵੇਖੋ ਜੀ ਇਹਨਾਂ ਦੇ ਜਿਹੜੇ, ਠੀਕ ਹੈ ਜੀ, ਆਹ ਕਬੂਤਰ ਜੀ ਇਹਨਾਂ ਕੋਲ। ਲਓ ਜੀ, ਆਪਣੇ ਡਾਕਟਰ ਅਮਨਦੀਪ ਸਿੰਘ ਜੀ, ਠੀਕ ਹੈ, ਪਿੰਡ ਖਾਸੇ ਤੋਂ ਜੀ, ਤੁਹਾਨੂੰ ਜਿਹੜੇ ਵੱਡੇ ਇਹਨਾਂ ਦਾ ਗੋਲਡਨ ਪੇਅਰ ਆ, ਉਹਨਾਂ ਦੇ ਬੱਚਾ ਵਾ, ਇਹਨਾਂ ਦੇ ਹੱਥ 'ਚ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆ ਜੀ। ਕਰੋ ਜੀ ਸ਼ੌਂਕ ਜੀ। ਇਹਨਾਂ ਦੀ ਪਰ ਪਟਾਈ ਦਿੱਤੀ ਹੋਈ ਹੈ, ਠੀਕ ਹੈ ਜੀ, ਓਕੇ, ਠੀਕ ਹੈ ਭਾਈ, ਪੰਜਾਂ ਦਾ ਸ਼ੌਂਕ, ਠੀਕ ਹੈ ਜੀ। ਲਓ ਜੀ, ਆਹ ਤੇ ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ ਬੱਚਾ, ਮੈਂ ਤੁਹਾਨੂੰ ਚੰਗੀ ਤਰ੍ਹਾਂ ਦੀ ਅੱਖ ਦਾ ਸ਼ੌਂਕ ਕਰਾਉਂਦਾ ਜੀ। ਵੱਡਾ ਜਿਹੜਾ ਜੋੜਾ ਜੀ ਇਹਨਾਂ ਦਾ ਗੋਲਡਨਾਂ ਦਾ, ਉਹਦਾ ਪੱਠਾ ਜੀ ਗਾ ਅੱਗੇ ਜੀ। ਕਰਾਓ ਜੀ ਸ਼ੌਂਕ ਜੀ ਅਗਲੇ ਬੰਨੇ ਪਰ ਦਾ, ਠੀਕ ਹੈ ਜੀ। ਆਹ ਪੰਜੇ ਦੋਸਤੋ, ਇਹ ਬੱਚੇ ਜੀ।
ਹਾਂ, ਭੈਣ ਭਰਾ ਜੋ ਭੈਣ ਭਰਾ ਜੋ
ਲਓ ਜੀ,
ਉਹ ਗਲੀ ਦਾ ਸ਼ੌਂਕ ਕਰਾ ਦੇ।
ਉਹ ਪੱਠੀ ਜੀ ਤੇ ਆਹ ਪੱਠਾ ਜੀ।
ਸਭ ਤੋਂ ਪੁਰਾਣੀ ਕਬੂਤਰੀ ਜੀ।
ਲਓ ਜੀ, ਮੇਨ ਇਹਨਾਂ ਦੀ ਜਿਹੜੀ ਪੁਰਾਣੀ ਕਬੂਤਰੀ ਆ, ਠੀਕ ਹੈ ਬਾਈ।
ਠੀਕ ਹੈ,
ਠੀਕ।
ਠੀਕ ਹੈ ਜੀ।
ਸਿਆਣਪ ਬਹੁਤ ਜ਼ਿਆਦਾ ਹੈ, ਵਿੰਗੀ ਹੋ ਗਈ ਮਹਾਂ ਬਚੀ ਆ, ਵਿੰਗੀ ਹੋ ਗਈ ਜਾਨਵਰ ਇਹ, ਬਚੀ ਮਹਾਂ ਇਹ।
ਹਾਂਜੀ ਹਾਂਜੀ। ਠੀਕ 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 ਹੈ।
ਉਹ ਮੇਰਾ ਨੀਲੇ ਦਾ ਸ਼ੌਂਕ,
ਨੀਲੇ ਦਾ ਨੀਲਾ ਕਰਾ ਦਿਓ ਜੀ ਸ਼ੌਂਕ।
ਉਹ ਨੀਲਾ ਤੇ ਕੁੜੀ ਵਾ
ਬੱਚੇ ਦਾ ਸ਼ੌਂਕ।
ਲਓ ਜੀ, ਆਹ ਮਾਦੀ ਹੈ, ਇਹਦੀਆਂ ਡਾਰਾਂ ਚਾਰ ਸਾਢੇ ਚਾਰ ਵਜੇ ਦੀਆਂ ਜੇਠ 'ਚ ਰਹੀਆਂ ਜੀ।
ਫਿਸ਼
ਠੀਕ ਹੈ ਜੀ ਭਾਈ। ਲਓ ਜੀ, ਆਹ ਭਾਈ ਹੁਣਾਂ ਦੇ ਹੱਥ 'ਚ ਵੱਡੇ ਗੋਲਡਨ ਦਾ ਬੱਚਾ, ਉਸੇ ਦਾ ਹੀ ਜੀ?
ਉਸੇ ਕੋਲ। ਹਾਂ ਹਾਂ, ਇਹਦੀ ਮਾਂ ਇਹਦੀ ਹੈਗੀ ਸੀ, ਉਹ ਭੱਜ ਗਈ।
ਅੱਛਾ ਅੱਛਾ, ਉਸੇ ਦਾ ਹੀ। ਅੱਛਾ ਜੀ,
ਉਹ ਡੈਡ
ਠੀਕ ਹੈ ਭਾਈ। ਪੰਜਾਂ ਦਾ ਸ਼ੌਂਕ, ਪਰ ਦਾ ਸ਼ੌਂਕ। ਠੀਕ ਹੈ, ਠੀਕ ਹੈ ਭਾਈ। ਇਹ ਮੰਨਾ ਵੀਰ ਇੱਕ ਹੋਰ ਬੱਚਾ ਆ, ਕਿਹਦਾ ਬੱਚਾ ਜੀ ਡਾਕਟਰ ਸਾਹਿਬ?
ਉਹ ਉਹ
ਇਹ ਵੀ ਗੋਲਡਨ ਦਾ ਹੀ ਆ।
ਹਾਂਜੀ, ਉਸੇ ਦਾ ਹੀ।
ਗੋਲਡਨ, ਉਹ ਗੋਲਡ,
ਨਹੀਂ, ਉਹਦੇ ਥੱਲੇ ਗੋਲਡਨ ਇੱਕ ਹੋਰ ਉਹਦਾ।
ਠੀਕ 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 ਹੈ,
ਉਹ ਬੱਚਿਆਂ ਵਾਲਿਆਂ ਦਾ ਹੀ ਨਾ, ਉਹ ਬੱਚਿਆਂ ਵਾਲੇ।
ਠੀਕ ਹੈ ਜੀ। ਪਰ ਦਾ ਸ਼ੌਂਕ ਆ।
ਕਬੂਤਰ ਬੜਾ ਹੀ ਉਹ ਵਾਲਾ ਬੜਾ ਹੁਣ ਛੱਡਿਆ।
ਚੱਲ ਠੀਕ ਹੈ, ਛੱਡ ਦੇ।
ਇੱਕ ਆ ਜਿਹਦਾ ਭਰਾ ਉੱਥੇ ਛੋਟੇ ਬੱਚੇ ਦਾ ਇੱਕ ਭਰਾ ਜੇ।
ਠੀਕ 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 ਹੈ,
ਠੀਕ ਹੈ ਜੀ।
ਉਹਦਾ ਸ਼ੌਂਕ ਬੜਾ
ਠੀਕ ਹੈ ਭਾਈ। ਪੰਜਾਂ ਦਾ ਸ਼ੌਂਕ ਹੈ। ਠੀਕ ਹੈ, ਛੱਡ ਦਿਓ।
ਉੱਥੇ ਉਹ
ਹਾਂਜੀ ਭਾਈ।
ਆਹ ਟੈਡੀਆਂ ਦੇ ਬੱਚੇ ਦੇ ਵਿੱਚ
ਲਓ ਜੀ, ਆਹ ਟੈਡੀਆਂ ਦੇ ਬੱਚੇ ਇਹਨਾਂ ਦਾ ਜਿਹੜਾ।
ਇਹ ਉੱਡਦੇ ਰਹੇ, ਵਿਸਾਖ ਜੇਠ ਚ ਉੱਡਦੇ ਰਹੇ ਆ ਜੀ ਇਹ।
ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਫਿਰ ਰਿਜ਼ਲਟ ਬਹੁਤ ਵਧੀਆ ਵੀਰ ਜੀ ਆਪਕੋ ਆਹ ਫਿਰ ਦੁਬਾਰਾ ਗੋਲ ਕੀਤੇ ਆ।
ਕੀ ਰਿਜ਼ਲਟ ਜੇ ਇਹਨਾਂ ਦਾ? ਅੱਛਾ ਜੀ, ਠੀਕ ਠੀਕ,
ਠੀਕ ਹੈ ਜੀ। ਕਰੋ ਪੰਜੇ ਚੈੱਕ ਕਰੋ ਇਹਨਾਂ ਦੇ ਜੀ।
ਓਕੇ।
ਹਾਂ, ਆਹ ਚੱਲ
ਓਏ ਓਏ।
ਥੱਲੇ ਕਬੂਤਰ ਦਾ ਜੀਰਾ ਨਾ, ਜੀਰਾ ਤੁਹਾਨੂੰ ਆਖਾਂਗੇ, ਉਹਦੇ ਉਹਦੇ ਬੱਚਾ, ਉਹਦਾ ਬੱਚਾ ਜੀ।
ਹਾਂਜੀ ਹਾਂਜੀ। ਠੀਕ ਠੀਕ ਠੀਕ
ਹਾਂ, ਇਹ ਦੋਵੇਂ ਭਰਾ ਇੱਕੋ ਜਿਹੇ ਆ, ਚੰਗੇ ਉੱਡੇ ਦੋਵੇਂ ਵੀ।
ਠੀਕ ਹੈ ਭਾਈ।
ਦੇਖੋ ਪਰ ਹੁੰਦੇ ਦੇ ਚੱਕਰ ਚੱਕਰ।
ਜਿਹੜਾ ਭਰਾ ਉਹ ਪਰਲਾ
ਆਹ ਆ ਪਰਲਾ ਪਰਲਾ।
ਠੀਕ ਹੈ,
ਹਾਂ।
ਛੱਡਿਓ ਭਾਈ।
ਇੱਕੋ ਅੱਖ ਕਾਪੀ ਨਹੀਂ, ਕੀ ਆਖਣਾ।